ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਜਨਰਲ ਸਕੱਤਰ ਸਰਵਨ ਸਿੰਘ ਪੰਧੇਰ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜੰਡਿਆਲਾ ਗੁਰੂ ਅੰਮ੍ਰਿਤਸਰ ਵਿਖੇ ਇੱਕ ਵੱਡੀ ਮਹਾ ਪੰਚਾਇਤ ਕੀਤੀ ਜਾ ਰਹੀ ਹੈ ਅਤੇ ਕਿਸਾਨਾਂ ਵੱਲੋਂ ਤਿੰਨ ਦਿਨ ਤੱਕ ਵੱਡੀਆਂ ਮਹਾ ਪੰਚਾਇਤਾਂ ਕੀਤੀਆਂ ਜਾਣਗੀਆਂ। ਉਸ ਤੋਂ ਬਾਅਦ ਹਜ਼ਾਰਾਂ ਹੀ ਟਰੈਕਟਰ ਟਰਾਲੀਆਂ ਸ਼ੰਭੂ ਬਾਰਡਰ ਲਈ ਰਵਾਨਾ ਹੋਣਗੇ।
ਪੰਧੇਰ ਸਾਹਿਬ, ਅੱਜ
ਭਰਾਵੋ, ਜਿਹੜਾ ਅੰਦੋਲਨ ਚੱਲ ਰਿਹਾ,
ਕਹਿਣਾ ਚਾਹੋਗੇ ਜੀ?
ਹਾਂ, ਦੇਖੋ, ਮਹਾ ਰੈਲੀ ਇਸ ਕਰਕੇ ਸੀ ਕਿ ਇੱਕ ਤਾਂ ਗੱਲਬਾਤ ਦਾ ਸੱਦਾ ਆਇਆ, ਆਪਾਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਚਾਰ ਪ੍ਰੋਪਗੈਂਡਾ ਹੋਰ ਤੇਜ਼ ਕੀਤਾ।
ਚੱਲ ਰਿਹਾ,
ਜਿਹੜਾ ਸਰਕਾਰ ਇੱਕ ਪ੍ਰਚਾਰ ਕਰ ਰਹੀ ਆ ਵੀ ਇਹ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਆ, ਦੇਖੋ ਰੌਲਾ ਪਾਉਂਦੇ ਆ ਵੀ ਨੁਕਸਾਨ ਹੁੰਦਾ। ਅਸੀਂ ਦੂਜਾ ਪੱਖ ਵੀ ਜਿਹੜਾ ਅਸੀਂ ਛੱਬੀ ਦਾ ਪ੍ਰੋਗਰਾਮ ਹੈ, ਉਹ ਚ ਕਾਰਪੋਰੇਟ ਦੇ ਮਾਡਲ ਜਿਹੜੇ ਮਾਲ ਆ ਉਹਨਾਂ ਅਗਾੜੀ ਜਾ ਰਹੇ ਆ, ਡੀ ਮਾਰਟ, ਰਿਲਾਇੰਸ ਇੰਡੀਆ। ਹੁਣ ਅਸੀਂ ਸਵਾਲ ਕਰਦੇ ਆ ਵੀ ਤੇਈ ਰੁਪਏ ਕਣਕ ਸਾਥੋਂ ਲਈ, ਅੱਜ ਪੰਤਾਲੀ ਰੁਪਏ ਪੰਜਾਬ 'ਚ ਵੇਚ ਰਹੇ ਹੋ, ਨੁਕਸਾਨ ਕਿਹੜਾ ਕਰ ਰਿਹਾ ਵਾ? ਇਹ ਇਹ ਮ- ਜਿਹੜੇ ਮਾਲ ਆ ਉਹਨਾਂ ਦਾ ਹਮਲਾ ਸਾਡੇ ਕਿਸਾਨਾਂ ਤੇ ਸਿੱਧਾ ਨਹੀਂ ਹੈਗਾ, ਇਹ ਛੋਟੀ ਦੁਕਾਨਦਾਰੀ ਤੇ ਰੇਹੜੀ ਫੜੀ ਵਾਲਿਆਂ ਤੇ ਹਮਲਾ ਵਾ। ਅੱਜ ਜੇ ਸਾਡੇ ਕੋਲ ਤੇਈ ਰੁਪਏ ਮੰਡੀ 'ਚ ਕੋਈ ਕਣਕ ਲੈਣ ਆਵੇ ਸ਼ਹਿਰੀ ਬੰਦਾ, ਉਹਨੂੰ ਪੰਜੀਆਂ 'ਚ ਮਿਲ ਜੂ, ਦੋ ਰੁਪਏ ਖਰਚਾ, ਦੋ ਹੋਰ ਪਾ ਲਓ, ਸਤਾਈ 'ਚ ਮਿਲ ਜੂ। ਉਹਨਾਂ ਨੂੰ ਪੁੱਛਿਆ ਜਾਵੇ ਵੀ ਬਾਕੀ ਜਿਹੜੇ ਆ ਅਠਾਰਾਂ ਰੁਪਏ ਕਾਰਪੋਰੇਟ ਕਿਉਂ ਲੁੱਟ ਰਿਹਾ? ਅਸਲ ਇਹੀ ਆ, ਇਹ ਲੜਾਈ ਕਿਸਾਨਾਂ, ਮਜ਼ਦੂਰਾਂ, ਦੇਸ਼ ਵਾਸੀਆਂ ਦੀ ਸਾਂਝੀ ਆ। ਇਹ ਅੰਦੋਲਨ ਦੇਸ਼ ਨੂੰ ਬਚਾਉਣ ਲਈ ਆ ਤੇ ਪੰਜਾਬ ਨੂੰ ਬਚਾਉਣ ਲਈ ਆ। ਕਾਰਪੋਰੇਟ ਤੇ ਜਿਹੜਾ ਭਾਰਤ ਸਰਕਾਰ ਪੰਜਾਬ ਆ, ਲਗਾਤਾਰ ਸਾਡੇ ਖਿਲਾਫ ਦੁਸ਼ਪ੍ਰਚਾਰ ਕਰ ਰਹੀ ਆ। ਭਾਜਪਾ ਪੰਜਾਬ ਅੰਦਰ ਵੱਡੇ ਪੱਧਰ ਤੇ ਪੰਜਾਬ ਅੰਦਰ ਸਿੱਖ ਕਮਿਊਨਿਟੀ ਕਿਸਾਨੀ ਕਰਦੀ ਆ, ਜ਼ਿਆਦਾਤਰ ਦੁਕਾਨਦਾਰੀ ਹਿੰਦੂ ਵੀਰ ਕਰਦੇ ਆ, ਜ਼ਿਆਦਾਤਰ ਸਾਰੇ ਇਹੀ ਕਰਦੇ ਆ। ਉਹ ਹਿੰਦੂਆਂ ਤੇ ਸਿੱਖਾਂ ਨੂੰ ਪਾੜਨ ਦਾ ਕੰਮ ਕਰਦੇ ਆ। ਅਸੀਂ ਕਹਿੰਦੇ ਅੰਦੋਲਨ ਪੰਜਾਬੀਆਂ ਦਾ ਵਾ। ਅੱਜ ਅਸੀਂ ਇਕੱਠੇ ਹੋ ਕੇ ਜਦੋਂ ਸਾਡੀ ਛੋਟੀ ਦੁਕਾਨਦਾਰੀ ਤੇ ਹਮਲਾ ਵਾ, ਅ, ਰੇਹੜੀ ਫੜੀ ਤੇ ਹਮਲਾ ਵਾ, ਅਸੀਂ ਤੁਹਾਡੇ ਹੱਕ 'ਚ, ਕਿਉਂਕਿ ਤੀਹ ਨੂੰ ਤੁਸੀਂ ਖੜੇ ਜੇ, ਅਸੀਂ ਕਾਰਪੋਰੇਟ ਦੇ ਮ- ਮਾਲਾਂ ਅਗਾੜੀ ਆ ਰਹੇ ਹਾਂ। ਔਰ ਆਪਣੇ ਸ਼ਹਿਰੀ ਵੀਰਾਂ ਨੂੰ ਕਹਾਂਗੇ ਵੀ ਅੰਬਾਨੀ ਅਡਾਨੀ ਤੁਹਾਡੇ ਵਿੱਚ ਆ ਕੇ ਬਹਿ ਗਿਆ, ਸਾਡੀ ਮੰਡੀ ਤੇ ਵੀ ਇਹਨੇ ਕਬਜ਼ਾ ਲੈਣਾ ਵਾ, ਹੈ ਨਾ? ਤੋ ਇਸ ਕਰਕੇ ਸਾਡੀ ਲੜਾਈ ਫਿਰ ਸਾਂਝੀ ਹੋ ਗਈ ਨਾ। ਇੱਕ ਤਾਂ ਆਹ ਪ੍ਰਚਾਰ ਪ੍ਰੋਪਗੈਂਡਾ ਕਰ ਲਈ ਹੈ ਰੈਲੀ ਕਿ ਤੇ ਗੱਲ ਸਾਡੀ ਚਲੀ ਜਾਵੇ, ਦੂਜਾ ਛੱਬੀ ਦਾ ਪ੍ਰੋਗਰਾਮ ਵੱਡਾ ਹੋ ਜੇ, ਤੀਸਰਾ ਅਸੀਂ ਉਨੱਤੀ ਨੂੰ ਬਿਆਸ ਇਕੱਠੇ ਹੋਵਾਂਗੇ, ਤੀਹ ਨੂੰ ਜਥੇ ਜਿਹੜੇ ਆ ਉਧਰ ਜਾਣਗੇ, ਉਹਦੀ ਤਿਆਰੀ ਵਿੱਚ ਲੱਗੇ ਹੋਏ ਆ। ਇਸ ਮਨੋਰਥ ਸੀਗਾ ਵੀ ਮੰਗਾਂ ਮਨਵਾਈਏ।
ਪੰਧੇਰ ਸਾਹਿਬ, ਛੱਬੀ ਤਰੀਕ ਦਾ ਰੋਡ ਜਿਹੜਾ ਵਾ ਉਹ ਕੀ ਤਿਆਰ ਕੀਤਾ ਗਿਆ ਹੋਇਆ?
ਕਿ ਉਹ ਜਿਹੜਾ ਦੋਵਾਂ ਫੋਰਮਾਂ ਦਾ, ਇੱਕ ਤਾਂ ਜਿਹੜੇ ਕਾਰਪੋਰੇਟ ਦੇ ਮਾਲ ਆ ਉਧਰ, ਦੂਸਰਾ ਜਿਹੜੇ ਆ ਸਾਈਲੋਜ਼ ਨੇ ਉਧਰ, ਤੀਸਰਾ ਭਾਜਪਾ ਦੇ ਦਫ਼ਤਰ ਤੇ, ਤੇ ਉਹਨਾਂ ਦੇ ਘਰ, ਔਰ ਜਿੱਥੇ ਕਿਤੇ ਕੁਛ ਨਹੀਂ ਹੈਗਾ ਟੋਲ ਪਲਾਜ਼ੇ ਦੇ ਵੀ ਜਾ ਕੇ ਰੋਡ ਰੋਡ ਮੈਪ ਇਹ ਆ। ਦੇਸ਼ ਵਿੱਚ ਹਜ਼ਾਰਾਂ ਲੱਖਾਂ ਥਾਵਾਂ ਤੇ ਹੋਣਗੇ। ਉਹਦਾ ਉਹਦਾ ਕੋਈ ਨਾ, ਅਸੀਂ ਜਿੰਨੇ ਕੁ ਸਾਡੇ ਕੋਲ ਰਿਪੋਰਟ ਆਉਂਦੀ ਤੁਹਾਨੂੰ ਦੱਸ ਦਿੰਦੇ ਹੈਗੇ। ਅੰਮ੍ਰਿਤਸਰ ਦੇ ਵਿੱਚ ਆਪਣੇ ਪ੍ਰੋਗਰਾਮ ਹੈਗੇ, ਜਿੱਦਾਂ ਤੁਹਾਡਾ ਜੰਡਿਆਲੇ ਗੁਰੂ ਤੇ ਡੀ ਮਾਰਟ ਆ, ਇੱਥੇ ਬੈਸਟ ਮਾਨਾ ਵਾਲੇ ਬੈਸਟ ਪ੍ਰਾਈਸ ਆ, ਅਗਲੇ ਬੰਨੇ ਟ੍ਰਿਲੀਅਮ ਬਹੁਤ ਵੱਡਾ ਵਾ, ਇਹਦੇ ਨਾਲ ਅਲਫਾ ਅਲਫਾ ਵਨ ਆ, ਤਰਨਜੀਤ ਸਿੰਘ ਸੰਧੂ ਜਿਹੜੇ ਇਹਨਾਂ ਦੇ ਐਮਪੀ ਦੀ ਸੀਟ ਤੇ ਖਲੋਤੇ ਉਹਨਾਂ ਦਾ ਘਰ ਆ, ਤੇ ਕੱਠੂ ਨੰਗਲ ਲੱਗੇ ਸੈਲੋ ਆ। ਇਸੇ ਤਰੀਕੇ ਨਾਲ ਪੰਜਾਬ ਵਿੱਚ ਪੂਰੇ ਪ੍ਰੋਗਰਾਮ ਹੈਗੇ।
ਮੈਂ ਗੁਨਾਹ ਕੀਤਾ ਵਾ।
ਅੱਜ ਦਾ ਅੱਜ ਦੀ ਰੈਲੀ ਬਾਰੇ ਜਾਣਕਾਰੀ ਦਿਓ।
ਅੱਜ ਦੀ ਜਿਹੜੀ ਅ, ਜੰਡਿਆਲਾ ਗੁ- ਗੁਰੂ ਦੀ ਦਾਣਾ ਮੰਡੀ ਦੇ ਵਿੱਚ ਰੈਲੀ ਹੋ ਰਹੀ ਹੈ, ਅ, ਅੰਮ੍ਰਿਤਸਰ ਜ਼ਿਲ੍ਹੇ ਦੇ ਅੱਠ ਜ਼ੋਨ ਇਹਦੇ ਵਿੱਚ ਸ਼ਾਮਲ ਆ। ਇਹ ਰੈਲੀ ਜਿਹੜੀ ਆ, ਜਿਹੜੇ ਜ- ਦੋਹਾਂ ਫੋਰਮਾਂ ਨੇ ਅ, ਪ੍ਰੋਗਰਾਮ ਦਿੱਤੇ ਆ ਭਾਰਤ ਪੱਧਰ ਤੇ, ਉਹਨਾਂ ਦੀ ਤਿਆਰੀ ਵਾਸਤੇ ਆ। ਅ, ਜਿਵੇਂ ਛੱਬੀ ਤਰੀਕ ਨੂੰ ਅ, ਜਿਹੜਾ ਪੂਰੇ ਭਾਰਤ ਲੈਵਲ ਦੇ ਉੱਤੇ ਕਿਸਾਨਾਂ ਦਾ ਟਰੈਕਟਰਾਂ ਦਾ ਜਿਹੜਾ ਪ੍ਰੋਗਰਾਮ ਦਿੱਤਾ ਗਿਆ, ਉਹ ਅ, ਪ੍ਰੋਗਰਾਮ ਭਾਜਪਾ ਦੇ ਦਫ਼ਤਰਾਂ ਅੱਗੇ, ਅ, ਇਹਦੋਂ ਗਾਂਹ ਭਾਜਪਾ ਦੇ ਜਿਹੜੇ ਵਿਧਾਇਕ ਆ, ਮੰਤਰੀ ਆ, ਉਹਨਾਂ ਦੇ ਘਰਾਂ ਅੱਗੇ, ਜਾਂ ਜਿਹੜੇ ਵੱਡੇ ਕਾਰਪੋਰੇਟਾਂ ਦੇ ਮੌਲਸ ਆ ਉਹਨਾਂ ਅੱਗੇ ਪ੍ਰਦਰਸ਼ਨ ਕੀਤੇ ਜਾਣੇ ਆ, ਜਿਹੜੇ ਜਾਂ ਅ, ਜਿਹੜੇ ਸਾਈ- ਅ, ਮੰਡੀਆਂ ਨੂੰ ਭੰਗ ਕਰਕੇ ਤੇ ਸਾਈਲੋ ਗੋਦਾਮ ਜਿਹੜੇ ਬਣਾਏ ਜਾ ਰਹੇ ਆ, ਉਹਨਾਂ ਅੱਗੇ ਵੀ ਜਿਹੜੇ ਆ ਸਾਡੇ ਟਰੈਕਟਰਾਂ ਦਾ ਪ੍ਰਦਰਸ਼ਨ ਜਿਹੜਾ ਉਹ ਹੋਊਗਾ ਪੂਰੇ ਪੰਜ- ਅ, ਪੂਰੇ ਭਾਰਤ ਦੇ ਵਿੱਚ। ਇਹਦੇ ਨਾਲ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਜਿਹੜਾ ਜਥਾ ਆ, ਉਹ ਉਨੱਤੀ ਜਨਵਰੀ ਨੂੰ ਬਿਆਸ ਪੁਲ ਤੇ ਇਕੱਠਾ ਹੋਊਗਾ। ਉਹ ਉਹਦੀ ਜਿਹੜੀ ਆ ਅ, ਤਿਆਰੀ ਕੀਤੀ ਜਾ ਰਹੀ ਆ, ਕਿਉਂਕਿ ਸ਼ੰਭੂ ਬਾਰਡਰ ਤੇ ਜਿਹੜਾ ਗਿਆਰਾਂ ਮਹੀਨਿਆਂ, ਸਾਢੇ ਗਿਆਰਾਂ ਮਹੀਨਿਆਂ ਤੋਂ ਅੰਦੋਲਨ ਚੱਲ ਰਿਹਾ, ਉਹਨੂੰ ਮਜ਼ਬੂਤ ਕਰਨਾ ਵਾ। ਉਹਦੀ ਤਿਆਰੀ ਜਿਹੜੀ ਆ ਵੱਡੇ ਪੱਧਰ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕੀਤੀ ਜਾ ਰਹੀ ਆ। ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦਿਆਂ ਜਿਹੜਾ ਅੱਜ ਦੀ ਜੰਡਿਆਲਾ ਮੰਡੀ ਦੇ ਵਿੱਚ ਰੈਲੀ ਆ।
ਆ ਜੇ ਗੱਲ ਕਰੀਏ ਛੱਬੀ ਜਨਵਰੀ ਦੀ ਟਰੈਕਟਰ ਮਾਰਚ ਕੀਤਾ ਇਹਨਾਂ ਨਾਲ ਦੇ ਨਾਲ ਮੋਲਾਂ ਦੇ ਜਿਹੜਾ ਵਾ ਘਿਰਾਓ ਕੀਤੇ ਜਾਣੇ ਆ, ਕਿਹੜੇ ਕਿਹੜੇ ਮੋਲਾਂ ਦਾ ਘਿਰਾਓ ਜਿਹੜਾ ਵਾ ਕੀਤਾ ਜਾਵੇ?
ਵੇਖੋ, ਅ, ਜਿਵੇਂ ਵੱਡੇ ਕਾਰਪੋਰੇਟ ਆ, ਇਹਨੂੰ ਸਮਝਣ ਦੀ ਜ਼ਰੂਰਤ ਆ। ਛੋਟੇ ਜਿਵੇਂ ਕੋਈ ਆਪਣਾ ਮਤਲਬ ਕਿ ਆਪਣੇ ਦੇਸ਼ ਦਾ ਵਸਨੀਕ ਆ, ਕੋਈ ਆਪਣੀ ਦੁਕਾਨਦਾਰੀ ਕਰਦਾ, ਉਹਨੇ ਵੱਡੀ ਦੁਕਾਨ ਪਾਈ ਆ, ਉਹ ਨਹੀਂ, ਜਿਹੜੇ ਵੱਡੇ ਕਾਰਪੋਰੇਟਾਂ ਦੇ ਮਾਲ ਆ, ਜਿਵੇਂ ਆ ਬੈਸਟ ਪ੍ਰਾਈਜ਼ ਆ, ਡੀ ਮਾਰਟ ਆ, ਮੈਟਰੋ ਆ, ਅ, ਇਸ ਤਰੀਕੇ ਨਾਲ ਬਹੁਤ ਸਾਰੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵੱਡੇ ਮਾਲਸ ਹੈਗੇ ਆ, ਉਹਨਾਂ ਦੇ ਅੱਗੇ ਆ। ਤੇ ਜਿਵੇਂ ਅ, ਮਤਲਬ ਸਾਈਲੋ ਗੋਦਾਮ ਖੁੱਲ ਰਹੇ ਆ, ਅ, ਜਾਂ ਭਾਜਪਾ ਦੇ ਦਫ਼ਤਰ ਆ ਉਹਨਾਂ ਦੇ ਸਾਹਮਣੇ ਆ, ਜਾਂ ਭਾਜਪਾ ਦੇ ਜਿਹੜੇ ਵਿਧਾਇਕ ਆ, ਮੰਤਰੀ ਆ, ਉਹਨਾਂ ਦੇ ਘਰਾਂ ਦੇ ਸਾਹਮਣੇ ਜਿਹੜਾ ਇਹ ਟਰੈਕਟਰਾਂ ਦਾ ਪ੍ਰਦਰਸ਼ਨ ਕਰਾਂਗੇ ਅਸੀਂ।
ਆ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਮਹਾ ਰੈਲੀ ਕੀਤੀ ਜਾ ਰਹੀ ਹੈ?
ਇਹ ਅ, ਜਿਹੜੀ ਅ, ਰੈਲੀ ਆ ਜ਼ਿਲ੍ਹਿਆਂ ਦੇ ਵਿੱਚ ਨਹੀਂ, ਅੰਮ੍ਰਿਤਸਰ ਜ਼ਿਲ੍ਹੇ ਦੇ ਵੀ ਅੱਜ ਇੱਥੇ ਅੱਠ ਜ਼ੋਨ ਹੀ ਸੱਦੇ ਆ, ਸਾਡੇ ਕੋਲ ਵੀਹ ਜ਼ੋਨ ਚੱਲਦੇ ਆ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ, ਤੇ ਅਸੀਂ ਅੱਜ ਅੱਠ ਜ਼ੋਨ ਇੱਥੇ ਬੁਲਾਏ ਆ। ਕੱਲ ਨੂੰ ਤੇਈ ਤਰੀਕ ਨੂੰ, ਅ, ਚੌਵੀ ਤਰੀਕ ਨੂੰ ਆਪਣੇ ਕੱਥੂ ਨੰਗਲ ਗੁਰਦੁਆਰਾ ਸਾਹਿਬ ਦੇ ਲਾਗੇ ਅਬਦਾਲ ਪਿੰਡ ਆ, ਚਾਰ ਜ਼ੋਨਾਂ ਦੀ ਉੱਥੇ ਰੈਲੀ ਹੋਊਗੀ। ਆਪਣੇ ਬਾਰਡਰ ਸਾਹਿਬ ਵਾਲੀ ਸਾਈਡ ਦੇ ਉੱਤੇ ਗੁਰਦੁਆਰਾ ਸਾਧੂ ਸਿੱਖ ਦੇ ਵਿੱਚ ਆਪਣੇ ਪੱਚੀ ਤਰੀਕ ਨੂੰ ਰੈਲੀ ਹੋਊਗੀ। ਚਮਿਆਰੀ, ਜਿਹੜਾ ਪੱਕਾ ਸ਼ਹਿਰ ਜਿਹਨੂੰ ਕਿਹਾ ਜਾਂਦਾ ਗੱਗੋਮਾਹਲ ਦੇ ਨਜ਼ਦੀਕ ਅਜਨਾਲੇ ਦੇ ਲਾਗੇ, ਉੱਥੇ ਜਿਹੜੀ ਆ ਛੱਬੀ ਤਰੀਕ ਨੂੰ ਆਪਣੀ ਇੱਕ ਰੈਲੀ ਹੋਊਗੀ। ਇਸ ਤਰੀਕੇ ਨਾਲ ਅੰਮ੍ਰਿਤਸਰ ਜ਼ਿਲ੍ਹੇ ਦੀਆਂ ਅਸੀਂ ਅਗਲੇ ਦਿਨਾਂ ਦੇ ਵਿੱਚ ਚਾਰ ਰੈਲੀਆਂ ਕਰਨ ਜਾ ਰਹੇ ਹਾਂ।
ਜਿਹੜਾ ਟਰੈਕਟਰ ਮਾਰਚ ਕੀਤਾ ਜਾਵੇਗਾ, ਇਹ ਕਿੱਥੋਂ ਸਟਾਰਟ ਕੀਤਾ ਜਾਵੇਗਾ ਤੇ ਕਿੱਥੋਂ ਤੱਕ ਜਿਹੜਾ?
ਇਹ ਇਸ ਤਰ੍ਹਾਂ ਨਹੀਂ ਕੁਝ ਵੀ ਹੈ। ਵੇਖੋ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿੰਨੇ ਮੌਲਜ਼ ਹੈ, ਅਸੀਂ ਸਾਡੇ ਅੰਮ੍ਰਿਤਸਰ ਜਿਹੜੇ ਨਜ਼ਦੀਕ ਦੇ ਪਿੰਡ ਆ ਉਹ ਜਾਣਗੇ। ਜਿਹੜਾ ਅਸੀਂ ਪੁਆਇੰਟ ਸੈੱਟ ਕਰ ਲਾਂਗੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਭਾਜਪਾ ਦੇ ਵਿਧਾਇਕਾਂ ਦਾ ਜਾਂ ਦਫ਼ਤਰਾਂ ਦਾ ਜਾਂ ਜਿਹੜੇ ਮੌਲਜ਼ ਆ, ਉਹ ਨੇੜਲੇ ਪਿੰਡ ਉਧਰ ਜਾਣਗੇ। ਜਿਵੇਂ ਕੱਥੂ ਨੰਗਲ ਸਾਈਡ ਦੇ ਉੱਤੇ ਉੱਥੇ ਸਾਈਲੋ ਗੋਦਾਮ ਆ, ਉਧਰਲੇ ਪਿੰਡ ਜਿਹੜੇ ਉਧਰ ਜਾਣਗੇ, ਜਾਂ ਇਸ ਤਰੀਕੇ ਨਾਲ ਜੰਡਿਆਲਾ ਗੁਰੂ ਦੇ ਵਿੱਚ ਕੋਈ ਮਾਲ ਹੋਊਗਾ, ਵੱਡਾ ਮਾਲ ਹੋਊਗਾ, ਉਹਦਾ ਅਸੀਂ ਬਣਾ ਲੈਂਦੇ, ਸਾਰਾ ਫਾਰਮੈਟ ਬਣਾ ਲਾਂਗੇ। ਉਸ ਤਰੀਕੇ ਨਾਲ ਡਿਊਟੀਆਂ ਜਿਹੜੀਆਂ ਪਿੰਡਾਂ ਦੀਆਂ ਸੈੱਟ ਕੀਤੀਆਂ ਜਾਣਗੀਆਂ। ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।